ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪੈਂਹਠ ਗਾਵਾਂ ਵਿਕਾਊ, ਪੈਂਹਠ ਨਗ ਵੀਰੇ ਗਾਵਾਂ ਦੇ ਵਿਕਾਊ, ਵੱਡੀਆਂ ਫਾਰਮ ਵਾਲੀਆਂ। ਹਾਂਜੀ ਵੀਰੇ, ਐਚ ਐਫ ਜਰਸੀ, ਸਾਹੀਵਾਲ, ਕਾਫੀ ਕ੍ਰਾਸ, ਐਰਸਰ, ਗਰਲੈਂਡੋ ਆਦ ਹਰ ਤਰ੍ਹਾਂ ਦੀ ਨਸਲ ਦੇ ਵੀਰੇ ਪੈਂਹਠ ਨਗ ਗਾਵਾਂ ਦੇ ਵਿਕਾਊ, ਵੱਡੀਆਂ ਫਾਰਮ ਵਾਲੀਆਂ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਬਾਈ ਜੀ, ਤੁਹਾਨੂੰ ਵੀਡੀਓ ਸਾਰੀ ਦੇਖ ਲਿਓ। ਉਹ ਵੀਡੀਓ ਵਿੱਚ ਤੁਹਾਨੂੰ ਗਾਵਾਂ ਪ੍ਰਤੀ ਕੀ ਰੇਟ ਆ, ਕਿਹੜੀ ਵੈਰਾਈਟੀ ਆ, ਕਿਹੜੀ ਤਰੀਕ ਨੂੰ ਵੇਚਣੀ ਆ, ਕਿਹੜੀ ਜਗ੍ਹਾ ਵੇਚਣੀ ਆ ਵੀਰੇ, ਉਹ ਤੁਹਾਨੂੰ ਸਾਰਾ ਇਹਦੇ ਵਿੱਚ ਬਾਇਓ ਡਾਟਾ ਵੀਡੀਓ ਵਿੱਚ ਦੱਸਿਆ ਜਾਊਗਾ। ਹਾਂਜੀ ਵੀਰੇ, ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇਹ ਦੋ ਤਰੀਕ ਨੂੰ ਤਕਰੀਬਨ ਵੀਰੇ ਦੁਪਹਿਰ ਦੇ ਇੱਕ ਵਜੇ ਬਣਾ ਰਹੇ ਆ। ਕੱਲ ਨੂੰ ਤਿੰਨ ਤਰੀਕ ਨੂੰ ਵੀਰੇ ਮਾਲ ਰੈਸਟ ਕਰੂਗਾ। ਚਾਰ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਚਾਰ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਵੀਰੇ, ਦਿਨ ਮੰਗਲਵਾਰ ਬਣਦਾ, ਜਾਣੀ ਦੀ ਪਰਸੋਂ ਨੂੰ ਮੰਗਲਵਾਰ ਨੂੰ ਵੀਰੇ ਸਵੇਰ ਆਪਾਂ ਅੱਠ ਵਜੇ ਸੌਦੇ ਚਲਾ ਦਿਆਂਗੇ ਇਹਨਾਂ ਕਰਮ ਵਾਲੀਆਂ ਦੇ, ਪ੍ਰਮਾਤਮਾ ਦੀ ਕਿਰਪਾ ਸਦਕਾ। ਦੁਪਹਿਰ ਦੇ ਦੋ ਵਜੇ ਤੱਕ ਵੀਰੇ ਕੰਮ ਚੱਲੂਗਾ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਜਿਹੜਾ ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾਗਾ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਊਗੀ। ਉਹ ਤੇ ਟੱਚ ਕਰਕੇ ਆਵੇ, ਸਿੱਧਾ ਵੀਰ ਨੂੰ ਉਹ ਫਾਰਮ ਤੇ ਲੈ ਕੇ ਆਊਗੀ। ਇੱਕ ਵੀਰਾਂ ਨੂੰ ਮੈਂ ਬੇਨਤੀ ਲਾਜ਼ਮੀ ਕਰਦਾ, ਸਾਡਾ ਥੋੜਾ ਜਿਹਾ ਵੀਰੇ ਫੋਨ ਜ਼ਿਆਦਾ ਬਿਜੀ ਹੋਣ ਦੇ ਨਾਂ ਤੇ, ਕਿਉਂਕਿ ਫੋਨ ਸਾਰੇ ਵੀਰ ਲਾਉਂਦੇ ਆ, ਲਾ ਸਕਦੇ ਆ ਬੇਚਿੰਤ ਹੋ ਕੇ। ਇੱਕ ਨੰਬਰ ਵੀਰੇ ਅਸੀਂ ਸਪੈਸ਼ਲ ਵੀਡੀਓ 'ਚ ਬੋਲਾਂਗੇ, ਉਹ ਵੀ ਐਸੇ ਲਾਟ ਲਾਟ ਦਾ ਕਰਕੇ, ਕਿਉਂਕਿ ਇਹ ਲਾਟ ਅਸੀਂ ਇਹ ਮੰਨਾਂਗੇ ਵੀ ਇੱਕ ਸਾਲ ਦੇ ਵਿੱਚ ਆ ਸਭ ਤੋਂ ਵੱਡਾ ਲਾਟ ਆ। ਉਹ ਨੰਬਰ ਵੀਰੇ ਜਿਹੜਾ ਲਿਖ ਲਓ ਮਾੜਾ ਜਿਹਾ, ਪਚਾਨਵੇਂ ਜ਼ੀਰੋ ਅਠਾਰਾਂ ਤਰਵੰਜਾ ਸੱਤ ਸੌ ਚਾਰ, ਨੌਂ ਪੰਜ ਜ਼ੀਰੋ ਇੱਕ ਅੱਠ ਪੰਜ ਤਿੰਨ ਸੱਤ ਜ਼ੀਰੋ ਚਾਰ, ਪਚਾਨਵੇਂ ਜ਼ੀਰੋ ਅਠਾਰਾਂ ਤਰਵੰਜਾ ਸੱਤ ਸੌ ਚਾਰ। ਉਹ ਮੇਰੇ ਛੋਟੇ ਭਰਾ ਦਾ ਨੰਬਰ ਆ। ਉਹ ਤੇ ਸਿਰਫ ਵੀਰੇ ਤੁਸੀਂ ਕੁਛ ਨਹੀਂ ਉਹਨੇ ਦੱਸਣਾ ਹੋਰ ਗਾਈਆਂ ਬਾਰੇ, ਤੁਸੀਂ ਐਡਰੈਸ ਸਾਡਾ ਉਹ ਤੇ ਪੁੱਛ ਸਕਦੇ ਹੋ ਵੀ ਕਿਹੜੀ ਜਗ੍ਹਾ ਗੀ, ਤੇ ਬਾਕੀ ਵੀਰ ਜੀ ਤੁਹਾਨੂੰ ਉਹ ਕਿੰਨੇ ਨਗ ਨੇ, ਕੀ ਰੇਟ ਹੈ, ਇਹਦੇ ਬਾਰੇ ਦੱਸ ਸਕਦਾਗਾ। ਤੇ ਇੱਕ ਆ ਤੁਸੀਂ ਆਪਦਾ ਨਾਂ ਲਿਖਾ ਸਕਦੇ ਹੋ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਆਉਣਾ। ਬਾਕੀ ਜਿਹੜਾ ਜਿਆਦਾ ਬਾਇਓ ਡਾਟਾ ਪੁੱਛਣਾ, ਕੀ ਗੱਲਬਾਤ ਆ, ਉਹ ਸਾਡਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਵਾਲੇ ਨੰਬਰ ਤੇ ਵੀਰੇ ਪੁੱਛਣਾ।
ਲਿਆਓ ਮਾੜਾ ਖੋਲ ਕੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਉਹਨਾਂ ਨੂੰ ਹੱਥ ਬੰਨ ਕੇ ਬੇਨਤੀ ਕਰਦੇ ਆ ਵੀਰੇ, ਜਿਹੇ ਜਿਹਾ ਇੱਕ ਗਾਇਕ ਨੇ ਗਾਣਾ ਕੱਢਤਾ, ਜਿਹੇ ਜੀ ਇੱਕ ਆਪਾਂ ਵੀਡੀਓ ਪਾਤੀ, ਜ਼ੋਰ ਬਹੁਤ ਲੱਗ ਜਾਂਦਾ। ਆਪਣੇ YouTube channel ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਸਭ ਤੋਂ ਪਹਿਲਾਂ ਵੀਰੇ ਮਿਲ ਸਕੇ। ਬਾਕੀ ਵੀਡੀਓ ਆਪਣੀ ਉਹ ਤੇ ਕਾਫੀ ਵੱਡੀ ਮਾਤਰਾ 'ਚ ਪੈਂਦੀਆਂ ਰਹਿੰਦੀਆਂ ਨੇ। ਸ਼ੁਰੂ ਦੇ ਵਿੱਚ ਇੱਕ ਗੱਲ ਮੈਂ ਲਾਜ਼ਮੀ ਕਹਿਣਾ, ਤੁਹਾਡੇ ਕੋਲੇ ਹਜੇ ਵੀਰੇ ਦੋ ਦਿਨ ਦਾ ਟਾਈਮ ਹੈਗਾ। ਤੁਸੀਂ ਜਦੋਂ ਸਾਡੇ ਫਾਰਮ ਤੇ ਆਉਣਾਗਾ, ਤੁਸੀਂ ਵੀਰੇ ਬਾਹਰੋਂ ਆਪਦਾ ਰੇਟ ਲਾਜ਼ਮੀ ਪਤਾ ਕਰ ਲਓ। ਤੁਹਾਡਾ ਬਾਈ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ। ਤੋਰੀ ਚੱਲੋ ਮਾੜਾ ਜਿਹਾ। ਕੱਲੇ ਕੱਲੇ ਨਗ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ ਬਾਈ ਜੀ ਤੁਹਾਡਾ ਫਾਇਦਾ ਕਰਕੇ ਮੋੜਾਂਗੇ। ਫਾਇਦਾ ਵੀਰੋ ਤਾਂ ਹੋਊਗਾ ਜੇ ਤੁਹਾਨੂੰ ਇਹਨਾਂ ਦਾ ਰੇਟ ਬਾਰੇ ਨੌਲੇਜ ਹੋਊਗੀ, ਕਿਉਂਕਿ ਅਸੀਂ ਉਹ ਵੀਡੀਓ ਦੇ ਵਿੱਚ ਸ਼ੁਰੂ ਦੇ ਵਿੱਚ ਹੀ ਬੋਲਦੇ ਹੁੰਨੇ ਆ। ਸਾਨੂੰ ਵੀਰੇ ਆਪਦੇ ਰੇਟ ਦੇ ਉੱਤੇ ਬਹੁਤ ਜ਼ਿਆਦਾ ਮਾਣ ਹੈਗਾ, ਕਿਉਂਕਿ ਵੀਰੇ ਆਪਾਂ ਕਾਫੀ ਵੱਡੀ ਮਾਤਰਾ ਦੇ ਵਿੱਚ ਮਾਲ ਵੇਚਣ ਦੇ ਨਾਂ ਤੇ ਉਹ ਫਿਰ ਰੇਟ ਵੀਰੇ ਲਾਜ਼ਮੀ ਦੱਸ ਦਿਆਂਗੇ। ਤੇ ਬਾਕੀ ਦੇਖੋ ਵੀਰੇ ਬੈੜਾਂ ਬਾਰੇ।
ਸੋ ਵੀਰੋ, ਬੈੜਾ ਵਗੈਰਾ ਦੇਖੋ, ਜਮਾ ਟੌਪ ਕਲਾਸ ਦੇ ਨਗੀਨੇ ਆ ਜਮਾ। ਸੋ ਸਾਹਮਣੇ ਸਾਹੀਵਾਲ ਬੈੜ ਦੇਖਦੇ ਹੋ, ਹੱਥੀ ਚਵਾਈ ਵਾਲਾ ਥਣ। ਜਿਵੇਂ ਹੁਣ ਮੌਸਮ ਮੂਹਰੇ ਗਰਮੀ ਦਾ ਆ ਰਿਹਾ, ਆਪਾਂ ਬੈੜਾ ਉਸ ਅਕੋਰਡਿੰਗ ਦਾ ਲੈਣੇ ਸ਼ੁਰੂ ਕਰਤੇ ਆ ਜਮਾ।
ਬਿਲਕੁਲ ਵੀਰੇ, ਸੀਜ਼ਨ ਦੇ ਹਿਸਾਬ ਨਾਲ ਮਾਲ ਲੈਨੇ ਆ। ਜਰਸੀ ਦੇ ਗਿਆਰਾਂ ਨਾਗਾ, ਸਾਹੀਵਾਲ ਦੇ ਅੱਠ ਨਾਗਾ, ਗਰਲੈਂਡੋ ਦੇ ਦਸ ਤੋਂ ਗਿਆਰਾਂ ਨਾਗ ਆਗੇ, ਤੇ ਜਿਹੜੀ ਆਪਣੀ ਐਰ ਸੈਰ ਹੈ ਇਹਦੇ ਛੇ ਨਾਗ ਆ ਵੀਰੇ, ਕਾਫੀ ਕ੍ਰਾਸ ਦੇ ਵੀ ਸੱਤ ਅੱਠ ਨਾਗ ਆ। ਟੋਟਲ ਬਾਈ ਜੀ ਪੈਂਹਠ ਨਾਗ ਨੇ, ਪੈਂਹਠ। ਇਕਵੰਜਾ ਬੈੜਾਂ ਕੈਮਰੇ ਸਾਹਮਣੇ ਕਰਾਂਗੇ, ਚੌਦਾਂ ਬੈੜਾਂ ਹੋਰ ਆ ਬਾਈ ਜੀ, ਉਹ ਕੱਲ ਨੂੰ ਸ਼ਾਮ ਨੂੰ ਮੰਗਾਵਾਂਗੇ, ਕਿਉਂਕਿ ਮਾਲ ਬੰਨਣ ਦੀ ਸਮੱਸਿਆ ਥੋੜੀ ਜਿਹੀ ਜ਼ਿਆਦਾ ਹੋ ਜਾਂਦੀ ਆ। ਊਂ ਤਾਂ ਗਾਈਆਂ ਤਾਂ ਉਦਾਂ ਸੱਤਰ ਪਝੱਤਰ ਖਰੀਦੀ ਬੈਠੇ ਆ ਪਰਮਾਤਮਾ ਦੀ ਕਿਰਪਾ ਸਦਕਾ, ਪਰ ਆ ਲਾਟ ਦੇ ਵਿੱਚ ਪੈਂਹਠ ਨਗ ਲਾਵਾਂਗੇ। ਕੰਪੀਟੀਸ਼ਨ ਹੋਣ ਦੇ ਨਾਂ ਤੇ ਇਹ ਪੈਂਹਠ ਗਾਵਾਂ ਦੇ ਵਿੱਚੋਂ ਵੀਰੇ ਚਾਹੇ ਸਾਰੀਆਂ ਮਗਰੀ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਆਪਾਂ ਨੂੰ ਬਚੇ, ਉਹ ਵੀ ਲੱਖ ਵਰਗਾ ਹੋਊਗਾ। ਪਰ ਵੀਰਾਂ ਦਾ ਇੰਨਾ ਪਿਆਰ ਮਿਲਣ ਦੇ ਨਾਂ ਤੇ ਇੱਕੀ ਹਜ਼ਾਰ ਦੇ ਲਾਟ ਦੇ ਵਿੱਚ ਬਾਈ ਜੀ ਕੁਛ ਵੱਖਰਾ ਹੋਣ ਜਾ ਰਿਹਾ। ਕੁਆਲਿਟੀ ਦੇ ਨਾਲ ਨਾਲ ਰੇਟ ਦੇ ਵਿੱਚ ਵੀ ਬਾਈ ਜੀ ਕਮਾਲ ਹੋਊਗੀ। ਜਿਹੜੇ ਵੀਰ ਦਾ ਬਾਹਰੋਂ ਰੇਟ ਦੇਖਿਆ ਹੋਊਗਾ, ਇੱਕ ਗਊ ਲੈਣ ਆ ਗਿਆ, ਦੋ ਲਾਜ਼ਮੀ ਲੈ ਕੇ ਜਾਊਗਾ। ਇਹ ਸਾਡੀਆਂ ਕਹਿਣ ਵਾਲੀਆਂ ਗੱਲਾਂ ਨਹੀਂ ਹੋਣੀਆਂ ਵੀਰੇ, ਇੱਕ ਹਕੀਕਤ ਦੇ ਵਿੱਚ ਹੋਊਗੀ ਗੱਲ।
ਸੋ ਵੀਰੋ, ਬਗਾਈ ਦੀ ਗੱਲ ਆਪਾਂ ਦੁਬਾਰਾ ਰਿਪੀਟ ਕਰਦੇ ਹਾਂ, ਜਿਵੇਂ ਪੈਂਹਠ ਗਾਵਾਂ ਇਕੱਠੀਆਂ ਕਰੀਆਂ ਵੀਆਂ, ਜੇਕਰ ਤੁਸੀਂ ਪੈਂਹਠ ਗਾਵਾਂ ਦੇਖਣ ਜਾਓਗੇ, ਰੋਜ਼ ਪੰਜ ਪੰਜ ਸੌ ਦਾ ਤੇਲ ਫੂਕਿਆ, ਲਗਭਗ ਤੀਹ ਹਜ਼ਾਰ ਦਾ ਤੇਲ ਫੂਕ ਦੋਗੇ। ਇੱਥੇ ਪੈਂਹਠ ਗਾਵਾਂ ਦੇ ਵਿੱਚ ਦੋ ਹਜ਼ਾਰ ਤੋਂ ਪੱਚੀ ਸੌ ਦਾ ਵੀਰ ਦਾ ਮਾਰ ਜਾਣਾ, ਪੜਾਕ ਦੇਣੇ ਮੰਨ ਕੇ ਚੱਲ ਪਸ਼ੂ ਪਸੰਦ ਆਉਂਦਾ। ਜਿਹੜੀਆਂ ਪੈਂਹਠ ਆਪਾਂ ਇਕੱਠੀਆਂ ਕਰੀਆਂ ਹੈਗੀਆਂ, ਲਗਭਗ ਤਿੰਨ ਚਾਰ ਸੌ ਗਾਂ ਦੇਖੀ ਗਈ ਉਹ।
ਵੀਰੇ ਹਜ਼ਾਰ ਗਊ ਦੇਖ ਕੇ ਪੈਂਹਠ ਲਈਆਂ ਜਾਂਦੀਆਂ ਨੇ, ਕੱਲਾ ਬੰਦਾ ਕੁਛ ਨਹੀਂ ਕਰਦਾ। ਸਿਆਣੇ ਦੀ ਕਹਾਵਤ ਹੈ, ਜੇ ਕੱਲਿਓਂ ਕੰਧ ਵਾਲੇ ਪਾਸੇ ਨੂੰ ਮੂੰਹ ਕਰਕੇ ਬਹਿ ਜਾਓ ਵੀਰੇ, ਉਹ ਵੀ ਰਾਏ ਦੇ ਦੂ।
ਇਹ ਇੱਕ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਵੀਰੇ ਸਾਡੇ ਨਾਲ ਦਸ ਜੌਹਰੀ ਹੁੰਦੇ, ਦੋ ਗੱਡੀਆਂ ਜਾਂਦੀਆਂ ਮਾਲ ਖਰੀਦਣ। ਫੇਰ ਵੀਰੇ ਗਊ ਦੇ ਚਾਰ ਚੁਫੇਰੇ ਘੁੰਮ ਕੇ ਉਹਦੀ ਸਕੈਨ ਕਰਦੇ ਆ, ਫੇਰ ਉਹ ਗਊ ਖਰੀਦਦੇ ਆ। ਥੋੜੇ ਗਾਂਹ ਖੋਲੀ ਚੱਲੋ। ਫੇਰ ਉਹ ਗਊ ਖਰੀਦਦੇ ਆ ਵੀਰੇ। ਉਹ ਗਊ ਨੂੰ ਜਦੋਂ ਖਰੀਦਦੇ ਨੂੰ ਇਹ ਸੋਚਦੇ ਵੀ ਇਹ ਕੈ ਮਿੰਟਾਂ 'ਚ ਵਿਕੂਗੀ। ਘੰਟਿਆਂ ਦੇ ਵਿੱਚ ਤਾਂ ਵੀਰੇ ਸਾਰੀ ਦੁਨੀਆ ਵੇਚੀ ਜਾਂਦੀ ਆ, ਮਿੰਟਾਂ ਦੇ ਵਿੱਚ ਬਾਈ ਜੀ ਉਹ ਵਿਕੂਗੀ ਜਿਹੜੀ ਵੀਰੇ ਤੁਹਾਡੀ ਕੁਆਲਿਟੀ ਸਹੀ ਖਰੀਦੀ ਹੋਊ ਤੇ ਰੇਟ ਜਾਇਜ਼ ਖਰੀਦਿਆ ਹੋਊਗਾ। ਲੀਲੀਆਂ ਫੀਲੀਆਂ ਲਾ ਦਿਆਂਗੇ ਬਾਈ ਜੀ, ਫਿਰ ਉੱਥੇ ਮੇਲੇ ਕਦੇ ਨਹੀਂ ਲੱਗਿਆ ਕਰਦੇਗੇ।
ਸੋ ਬਰੋ ਜਰਸੀਆਂ ਵੜਾ ਦੇਖੋ, ਦੋਨੋਂ ਟੌਪ ਕਲਾਸ ਨਗੀਨੇ। ਕਹਿਣ ਦਾ ਭਾਵ ਜੇ ਇੱਕ ਵੈਰਾਈਟੀ ਜਰਸੀ ਨਸਲ ਦੀ ਗੱਲ ਕਰਦੇ ਆ ਤਾਂ ਜਰਸੀਆਂ ਅੱਠ ਦਸ ਖੜੀਆਂ, ਐਚ ਐਫ ਦੀ ਗੱਲ ਕਰਦੇ ਅੱਠ ਦਸ। ਸਾਹਮਣੇ ਸਕਰੀਨ ਤੇ ਬੈੜ ਦੇਖੋ, ਰੇਲ ਦੀ ਲੀਹ ਵਰਗੀ ਲੰਬੀ ਲੰਜੀ ਬੈੜ ਪਈ ਆ, ਜਮਾ ਫੁੱਲ ਕੱਦ ਕਾਠ ਤੇ ਬੇਲ ਦੇ ਵਿੱਚ ਆ ਪਸ਼ੂ ਸਾਰੇ।
ਕਿਸੇ ਕਿਸੇ ਵੀਰ ਨੇ ਕਮੈਂਟ ਕਰਿਆ ਸੀ ਕਿ ਪਿਛਲੀਆਂ ਬੈੜਾਂ ਹੀ ਆ। ਬਾਈ ਜੀ ਪੈਂਹਠ ਬੈੜਾਂ, ਪੈਂਹਠ ਬੈੜਾਂ ਦੇ ਵਿੱਚੋਂ ਛੇ ਨਗ ਪਿਛਲੇ ਬਾਕੀ ਰਹੇ ਵੇ ਆ। ਸੱਤਵੀਂ ਬੈੜ ਵੀ ਕੋਈ ਹੋਵੇ, ਉਹ ਵੀਰ ਦੀ ਜੁੱਤੀ 'ਚ ਪਾਣੀ ਪੀਵਾਂਗੇ। ਆ ਵੀ ਪਿਛਲੇ ਲਾਟ ਦੀ ਬੈੜ ਬਾਕੀ ਆ। ਸਿਰਫ ਵੀਰੇ ਸਾਡੀਆਂ ਛੇ ਬੈੜਾਂ ਜਿਹੜੀਆਂ ਪਿਛਲੇ ਲਾਟ ਦੀਆਂ ਬਾਕੀ ਆ, ਬਾਕੀ ਸਾਰਾ ਨਵੀਂ ਕੁਆਲਿਟੀ ਵਾਲਾ ਮਾਲ ਆ। ਇਹਦੇ ਵਿੱਚੋਂ ਵੀਰੇ ਤੁਸੀਂ ਐ ਮੰਨੋ ਵੀ ਅਠਾਰਾਂ ਬੈੜਾਂ ਪਲੂਣ ਆ, ਖੀਰੀਆਂ ਦੋਂਦੀਆਂ ਚਾਰ ਨਾ ਚਾਰ ਦੰਦ, ਜਿਹਦੇ ਵਿੱਚੋਂ ਅਠੱਤੀ ਬੈੜਾਂ ਦਾ ਵੀਰੇ ਬਾਇਓਡਾਟਾ ਮੇਰੇ ਕੋਲੇ ਲਿਖਤੀ ਰੂਪ ਦੇ ਵਿੱਚ ਆ ਚੁੱਕਿਆਗਾ। ਲਿਖਤੀ ਰੂਪ ਮੂੰਹ ਜ਼ਬਾਨੀ ਨਹੀਂ ਮੰਨਦੇ। ਜਿਹੜਾ ਬੰਦੇ ਨੇ ਵੀਰੇ ਅਗਲੇ ਨੇ ਲਿਖਤੀ ਰੂਪ 'ਚ ਲਿਖਿਆ ਸੀ, ਸਾਨੂੰ ਉਹ ਲਿਖਤੀ ਰੂਪ ਦੇ ਵਿੱਚ ਆਇਆਗਾ, ਉਹ ਅੱਗੇ ਵੀ ਵੀਰਾਂ ਨੂੰ ਲਿਖਤੀ ਰੂਪ ਦੇ ਵਿੱਚ ਦੇਵਾਂਗੇ। ਜਿਹਦੇ ਵਿੱਚੋਂ ਬੱਤੀ ਬੈੜਾਂ ਵੀਰੇ ਬਿਲਕੁਲ ਤਾਜ਼ੀਆਂ ਸੂਈਆਂ ਨੇ, ਤੋੜ ਕੇ ਸਾਰੀ ਦਿਖਾ ਨਹੀਂ ਸਕਦੇ, ਦਿਨ ਸਿਪ ਜੂਗਾ। ਸਿਰਫ ਇੱਕ ਵੀਰਾਂ ਨੂੰ ਸੁਨੇਹਾ ਹੀ ਲਾਉਣਾਗਾ ਤੇ ਲਾਟ ਬਾਈ ਜੀ ਕਮਾਲ ਦਾ ਹੋਊਗਾ। ਵੀਡੀਓ ਤੇ ਟਾਈਮ ਬੋਲਤਾ ਵੀ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ, ਪਰ ਵੀਰੇ ਕਹਿਣ ਦੀ ਗੱਲ ਨਹੀਂ ਹੋਊਗੀ। ਪ੍ਰਮਾਤਮਾ ਦੀ ਕਿਰਪਾ ਸਦਕਾ ਬਾਈ ਜੀ ਬਾਰਾਂ ਵਜੇ ਨੂੰ ਗਊਆਂ ਵੇਚ ਕੇ ਕੁਰਸੀ ਤੇ ਵਿਹਲੇ ਬਹਿ ਜਾਂਗੇ। ਇਹ ਸੱਚ ਆ ਬਾਈ ਜੀ।
ਸੱਚ ਆ ਜਮਾ ਫਿਰ।
ਕਿਉਂ ਸਾਨੂੰ ਵੀਰੇ ਸਾਡੀ ਕੁਆਲਿਟੀ ਕੁਆਲਿਟੀ ਦੇ ਨਾਲ ਨਾਲ ਰੇਟ ਤੇ ਮਾਣ ਆ। ਪਿਛਲੇ ਲਾਟ 'ਚ ਵੀ ਵੀਰੇ ਗਿਆਰਾਂ ਵਜੇ ਨੂੰ ਵੇਚ ਕੇ ਵਿਹਲੇ ਬਹਿ ਗਏ ਸੀ। ਜਿਹੜੀਆਂ ਛੇ ਬਾਕੀ ਰਹੀਆਂ ਸੀ ਉਹ ਦਸ ਤੋਂ ਪੰਦਰਾਂ ਦਿਨ ਦੀਆਂ ਕੱਚੀਆਂ ਬਾਕੀ ਰਹੀਆਂ ਸੀਗੀਆਂ।
ਉਹ ਮੰਨ ਲਓ ਹੁਣ ਤਿਆਰ ਹੋ ਗਿਆ ਆਪਣੇ ਕੋਲ।
ਹਾਂ, ਆਹ ਆਪਾਂ ਦੱਸਿਆ ਨਹੀਂ, ਆਹ ਜਰਸੀ ਆ ਵੀਰੇ, ਬਹੁਤ ਚੰਗੀ ਆ। ਬਾਕੀ ਇੱਕ ਹਜ਼ਾਰ ਦੇ ਲਾਟ ਦੇ ਵਿੱਚ ਵੀਰੇ ਵੀਹ ਲੀਟਰ ਤੋਂ ਥੱਲੇ ਕੋਈ ਦੋ ਚਾਰ ਨਾਗ ਆ। ਸਾਡੇ ਕੋਲੇ ਬਵੰਜਾ ਲੀਟਰ ਤੇ ਵੀ ਰੈਡੀ ਦੁੱਧ ਵਾਲੀ ਬੈੜ ਹੈਗੀ ਆ ਵੀਰੇ।
ਕਹਿੰਦਾ ਬਈ ਜਿਹੇ ਜਿਹੇ ਬੰਦਾ ਸੋਚਦਾ ਮਨ ਦੇ ਵਿੱਚ, ਉਹੋ ਜਿਹੀ ਚੀਜ਼ ਆਪਣੇ ਕੋਲ ਹਾਜ਼ਰ ਹੁੰਦੀ ਆ।
ਹਾਂਜੀ, ਆਹ ਸਾਹੀਵਾਲ ਆ ਗਈ, ਦੇਖੋ ਵੀਰੇ ਕਿੰਨੀ ਚੰਗੀ। ਆ ਵੀ ਸਾਹੀਵਾਲ ਆ ਗਈ, ਆ ਜਰਸੀ ਆ ਗਈ ਵੀਰੇ, ਦੇਖੋ ਕਿਆ ਬਾਤਾਂ। ਆ ਵੀ ਜਰਸੀ ਆ ਗਈ, ਕਬੂਤਰ ਦਾ ਬੱਚਾ ਵੀਰੇ। ਉਦੋਂ ਅੱਗੇ ਫਾਰਮ ਆ ਕੱਢ ਦਿਓ ਯਾਰ, ਕੱਢੋ ਕੱਢੋ ਕੱਢੋ। ਆ ਫਾਰਮ ਵਾਲੀ ਵੀਰੇ ਛੇ ਦੰਦ ਆ ਗਈ, ਤੋਰੀ ਚੱਲੋ। ਆ ਵੀਰੇ ਦੋ ਦੰਦ ਬੱਚਾ ਆ ਗਿਆ ਬਾਈ ਜੀ ਫਾਰਮ ਵਾਲਾ।
ਠੀਕ ਹੈ,
ਸਾਡੀ ਸਾਡੀ ਵੀਡੀਓ ਦਾ ਬੰਦਾ ਸਕਰੀਨਸ਼ਾਟ ਲਈ ਚੱਲੇ, ਇੱਥੇ ਆ ਕੇ ਦੇਖੇ ਵੀ ਜਿਹਨੂੰ ਦੋ ਕਿਹਾ ਤਾਂ ਦੋ ਆ ਗਈ, ਜਿਹਨੂੰ ਚਾਰ ਕਿਹਾ ਤਾਂ ਚਾਰ ਆ। ਇਹ ਪਿਓਰ ਦੋ ਦੰਦ ਆ ਵੀਰੇ ਫਾਰਮ ਵਾਲੀ, ਦੇਖੋ ਕੱਚੀ ਹੈਗੀ ਆ ਬਾਈ ਜੀ ਤੇਰਾਂ ਤੋਂ ਚੌਦਾਂ ਦਿਨ।
ਦੋ ਦੰਦ। ਠੀਕ ਆ, ਵੱਡੀ ਬੁੱਢੀ ਬੈੜ ਬਹੁਤ ਆ, ਇਹ ਨਹੀਂ ਗੱਲ ਵੀ ਮੰਨ ਕੇ ਚੱਲ ਵੀ ਦੋਂਦੀ ਬੱਚੀ ਹੈ ਕਿਤੇ ਕੱਦ ਨਿੱਕਾ ਜਿਹਾ ਹੋਊਗਾ, ਫੁੱਲ ਕੱਦ ਕਾਠ ਦੇ ਵਿੱਚ ਆ ਗਏ ਬੈੜਾ ਸਾਰੇ।
ਵੀਰੇ ਸਾਥੋਂ ਮਾੜੀ ਲਈ ਨਹੀਂ ਜਾਂਦੀ ਗੀ, ਮਾੜੀ ਤੇ ਖੜਿਆ ਨਹੀਂ ਜਾਂਦਾ ਬਾਈ ਜੀ। ਵਿੱਚ ਵੀਰ ਕਹਿੰਦੇ ਆ ਵੀਰੇ ਤੂੰ ਕੀ ਗੱਚਕ ਵੇਚਦਾ ਜਾਂ ਬੱਸਾਂ 'ਚ ਸੁਰਮਾ ਵੇਚਦਾ? ਵੀਰੇ ਇੱਕ ਹਜ਼ਾਰ ਦਾ ਲਾਟ ਬਾਈ ਜੀ ਛਿਆਲੀ ਲੱਖ ਤੇ ਅਠਾਹਠ ਹਜ਼ਾਰ ਰੁਪਈਆ ਲਾਇਆ ਇਹਨਾਂ ਤੇ।
ਮੈਂ ਅੱਧੇ ਕਰੋੜ ਨੂੰ।
ਛਿਆਲੀ ਲੱਖ ਤੇ ਅਠਾਹਠ ਹਜ਼ਾਰ ਰੁਪਈਆ ਪਰਮਾਤਮਾ ਦੀ ਕਿਰਪਾ ਸਦਕਾ ਵੀਰੇ ਵੀਰਾਂ ਨੂੰ ਐ ਗਿਣਤਾ। ਹੁਣ ਇਦੋਂ ਬਾਅਦ ਜੋ ਲੋਕਾਂ ਦੀ ਜੇਬ ਚੋਂ ਕਢਾਉਣੇ ਆ, ਪਰ ਵੀਰੇ ਜੇਬ ਚੋਂ ਉਦੋਂ ਕਢਾਏ ਜਾਂਦੇ ਆ ਜਦੋਂ ਕੋਕਾ ਲਾਵਾਂਗੇ। ਚੌਵੀ ਕੈਰਟ ਤਾਂ ਚੌਵੀ ਕੈਰਟ ਤਾਂ ਅੱਜ ਕੱਲ ਹਰ ਇੱਕ ਵੀਰ ਗਾਹਕ ਆਗਾ।
ਸੋ ਜਾਇਜ਼ ਗੱਲ ਆ।
ਹਾਂ
ਸੋ ਵੀਰੋ, ਅੱਜ ਦੇ ਟਾਈਮ ਦੇ ਵਿੱਚ ਸੋਨਾ, ਜ਼ਮੀਨ ਤੇ ਪਸ਼ੂ, ਇਹ ਤਿੰਨੇ ਚੀਜ਼ਾਂ ਸੁੱਤੇ ਪਏ ਵਾਧੀਆਂ।
ਹਾਂ, ਸਪੀਡ ਨਾਲ ਵੀਰੇ ਤਾਂ ਬੋਲਦੇ ਆ, ਵੀਡੀਓ ਜ਼ਿਆਦਾ ਲੰਮੀ ਬਣ ਜਾਂਦੀ ਆ, ਬਾਕੀ ਵੀਰਾਂ ਨੂੰ ਸੁਣੇ ਵੀ। ਜੇ ਵੀਡੀਓ ਲਾ ਲਈ ਘੁਰਲ ਘੁਰਲ ਬੋਲੀ ਜੇ, ਅੱਧਾ ਪੱਲੇ ਹੀ ਨਾ ਪਿਆ, ਫਿਰ ਵੀਡੀਓ ਦੇਖਣ ਦਾ ਵੀ ਕੀ ਫਾਇਦਾ।
ਜਾਇਜ਼ ਗੱਲ।
ਅਸੀਂ ਵਿਸ਼ਵਾਸ ਨਾਲ ਕਹਿ ਸਕਦੇ ਆ, ਕੋਈ ਵੀ ਵੀਰ ਸਾਡਾ ਵੀਡੀਓ ਸੁਣਦਾ, ਜਿਹੜਾ ਇਹ ਚੀਜ਼ਾਂ ਦਾ ਠਰਕੀ ਆ, ਉਹ ਸਾਰੀ ਵੀਡੀਓ ਵੀਰੇ ਸੁਣੇ ਬਿਨਾ ਨਹੀਂ ਰਹਿ ਪਾਉਂਦਾਗਾ।
ਸੋ ਵੀਰੋ, ਗੱਲਾਂ ਵੀ ਨਾਲ ਕੋ ਸਿੱਖਣ ਨੂੰ ਮਿਲ ਜਾ ਜਿਵੇਂ ਕਿਆ ਬਾਤਾਂ ਜਿਹੜਾ।
ਹਾਂਜੀ ਹਾਂ, ਬਾਕੀ ਆ ਦੇਖੋ ਵੀਰੇ, ਆ ਡਾਲਾ ਬੈੜ ਰਾਈਸੀ ਫਾਰਮ ਦੀ, ਦੂਜਾ ਸੂਆ, ਪਲੂਣ ਦੋ ਦੰਦ, ਐਰ ਸੈਰ ਆ ਗਈ, ਦੂਜਾ ਸੂਆ ਕ੍ਰਾਸ ਦੇ ਵਿੱਚ, ਅਠਾਈ ਤੋਂ ਤੀਹ ਲੀਟਰ ਵਾਲਾ ਬੱਚਾ। ਆਹ ਬੱਸੀ ਵੀਰੇ ਐਰ ਸੈਰ ਬਿਲਕੁਲ ਤਾਜੀ ਸੂਈ ਆ, ਅੱਜ ਸਵੇਰ ਖਾਲੀ ਕਰੀ ਆ ਵੀਰੇ। ਇਹਦੇ ਥੱਲੇ ਪੈਂਤੀ ਕਿਲੋ ਦੇ ਘਰਾਂ ਦੇ ਵਿੱਚ ਹੁਣ ਹੋਊਗਾ, ਮੂੰਹੋਂ ਸੇ ਦੰਦਾ ਬਾਈ ਜੀ। ਉਹ ਖੋਲੀ ਚੱਲੋ ਮੁੰਡਿਓ।
ਸੋ ਵੀਰੋ, ਵੱਡੀ ਵੈੜ ਪੂਰੀ ਫੁੱਲ ਆ ਜਮਾ ਕੱਦ ਕਾਠ ਦੇ ਵਿੱਚ, ਸੂਈ ਸਵਾਈ ਆ।
ਸੂਈ ਸਵਾਈ ਵੀਰੇ ਫਿਟਨੈਸ ਲੇਵੇ ਦੀ ਆ, ਪੈਂਤੀ ਕਿਲੋ ਰੈਡੀ ਆ ਵੀਰੇ, ਬੌਲਿਓ ਖਾਲੀ ਹੁੰਦੀ। ਇਹ ਬੱਸੀ ਦੀ ਸਾਡੇ ਨਾਲ ਸਾਈ ਲਾਉਣੀ ਆ ਵੀਰੇ, ਚਾਲੀ ਤੋਂ ਬਿਆਲੀ ਕਿਲੋ ਚਵਾ ਕੇ ਦੇਵਾਂਗੇ। ਇਹ ਪਿਛਲੇ ਲਾਟ ਜਿਵੇਂ ਐਰ ਸੈਰ ਆਈ ਸੀ, ਚਲੋ ਸੂਇਆਂ ਦੇ ਵਿੱਚ ਸੀਗੀ, ਤੀਜਾ ਸੂਆ। ਇਹ ਵੀਰੇ ਪਿਓਰ ਦੂਜਾ ਗੀ ਫੁੱਲ ਵੀਰੇ, ਇਹਦੇ ਵਿੱਚ ਬਾਡੀ ਸਟ੍ਰਕਚਰ ਆ ਗਿਆ, ਦੇਖੋ ਵਜਨ ਆ ਗਿਆ, ਫੁੱਲ ਵੱਡੀ ਆ। ਇਹਨੂੰ ਵੀਰ ਕੋਈ ਛੋਟੀ ਨਾ ਮੰਨ ਲੇ, ਚੋਣ ਪਸਮਾ ਦੀ ਇੰਨੀ ਚੰਗੀ ਆ, ਗੱਲਾਂ ਹੀ ਛੱਡ ਦਿਓ, ਲੈ ਜਾ ਵੀਰ। ਇਹ ਵੀ ਸੂਈ ਸਵਾਈ ਆ ਵੀਰੇ, ਪਲੂਣ ਬੱਚਾ, ਚੌਵੀ ਕਿਲੋ ਤੋਂ ਚੱਲੀ ਆ ਬਾਈ ਜੀ। ਚੱਲ ਬੂਟੇ ਵੀਰ।
ਸੋ ਵੀਰੋ, ਵੈਰਾਈਟੀ ਹਰ ਇੱਕ ਪ੍ਰਕਾਰ ਦੀ ਤੇ ਥਣ ਹਰ ਇੱਕ ਵੈੜ ਦਾ ਹੱਥੀ ਚਵਾਈ ਵਾਲਾ।
ਬਾਈ ਜੀ ਅਠਾਈ ਕਿਲੋ ਤੇ ਆ, ਤੀਜਾ ਦੇਣਾ ਅਠਾਈ ਕਿਲੋ ਤੇ, ਚੋਣ ਪਸਮਾ ਦੀ ਇੰਨੀ ਗੱਲਾਂ ਹੀ ਛੱਡ ਦਿਓ। ਇਹ ਦੇਖੋ ਐਵੇਂ ਨਹੀਂ ਵੀ ਚੌਵੀ ਅਠਾਈ ਹੈ, ਤੀਹ ਦਿੰਦੀਆਂ। ਇਹ ਵੀਰੇ ਦੇਸੀ ਮਖਿਆਲ ਲਾਈ ਫਿਰਦੀਆਂ ਥੱਲੇ ਕਰਮ ਵਾਲੀਆਂ, ਦੇਖੋ।
ਸੋ ਵੀਰੋ, ਲੇਵੇ ਵਗੈਰਾ ਦੇਖੋ, ਕਿਆ ਬਾਤਾਂ, ਕੰਪੈਕਟ ਹਵਾਨੇ ਜਿਹੇ ਤੇ ਸੋਹਣੀਆਂ ਸਾਫ ਸੁਥਰੀਆਂ ਵੈੜਾਂ ਸਾਂਢ ਸਾਂਢ ਕੇ ਲਿਆਂਦੀਆਂ ਮੈਂ ਜਮਾਂ।
ਹਾਂਜੀ ਹਾਂਜੀ, ਆਹ ਬੱਚੀ ਵੀਰੇ ਦੂਜਾ ਸੂਆ ਆ ਗਈ। ਕੱਢੀ ਚੱਲੋ ਯਾਰ, ਮਾੜਾ ਜਲਦੀ ਕਰੀ ਚੱਲੋ ਨਾ, ਖੜੇ ਕੀ ਦੇਖਦੇ ਹੋਗੇ, ਵੀਡੀਓ ਬਾਹਲੀ ਵੱਡੀ ਬਣ ਜੂਗੀ। ਕ੍ਰੈਡਿਟ ਕਾਰਡ ਦੀ ਵੀਰੇ ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਸਿਰਫ ਤੁਹਾਡੇ ਕੋਲ ਕ੍ਰੈਡਿਟ ਕਾਰਡ ਹੋਣਾ ਚਾਹੀਦਾ, ਤੁਹਾਨੂੰ ਉਹ ਤੇ ਵੀ ਗਊਆਂ ਮਿਲਣਗੀਆਂ, ਉਹ ਤੇ ਕਿਸ਼ਤਾਂ ਵੀ ਬਣ ਜਾਂਦੀਆਂ, ਬਾਰਾਂ ਬਣਾ ਲਓ, ਚੌਵੀ ਬਣਾ ਲਓ, ਛੱਤੀ ਬਣਾ ਲਓ, ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ।
ਸੋ ਵੀਰੋ, ਸੁਵਿਧਾ ਸਾਰੀਆਂ ਹੈਗੀਆਂ, ਮੰਨ ਕੇ ਚੱਲੋ ਚਾਹੇ ਜੇਬ 'ਚ ਰੁਪਈਆ ਨਹੀਂ, ਖਾਤੇ 'ਚ ਪੈਸੇ ਚੱਕੋ ਤੇ ਆ ਜਾਓ।
ਲਿਆਓ ਲਿਆਓ ਸਰਪੰਚ ਵੀਰੇ ਇਹਨੂੰ ਲਿਆ।
ਕੋਈ ਮੰਨ ਕੇ ਚੱਲੋ ਇੱਥੇ ਟੈਨਸ਼ਨ ਲੈਣ ਦੀ ਲੋੜ ਨਹੀਂ, ਗੱਡੀ ਵਗੈਰਾ ਸਾਰੇ ਪ੍ਰਬੰਧ ਹੈਗੇ।
ਆਹ ਦੇਖੋ ਵੀਰੇ ਫਾਰਮ ਵਾਲੀ ਬੈਡ ਬਾਈ ਜੀ, ਦੇਖੋ।
ਸੋ ਵੱਡੀ ਵੈੜ, ਗੁਲਾਬੀ ਗੁਲਾਬੀ ਹਵਾਨਾ ਜਮਾ, ਕਿਆ ਬਾਤ ਆ। ਜਿਵੇਂ ਹੁਣ ਸਕੰਜਮੀ ਦੀ ਰੁੱਤ ਮੂਹਰੇ ਆ ਰਹੀ ਆ, ਗੁਲਾਬੀ ਹਵਾਨਾ ਇਦਾਂ ਦਾ ਕੰਮ ਆਉਣਾ। ਤੇ ਵੈੜ ਦੀ ਬੋਦੀ ਬਾਦੀ ਚੈੱਕ ਕਰੋ ਤੇ ਵਾਜਬ ਰੇਟ ਦੇ ਵਿੱਚ ਜੇਕਰ ਤੁਸੀਂ ਕਹਿੰਦੇ ਆ ਬਰੀਡ ਤਿਆਰ ਕਰਨੀ ਆ, ਚੰਗੀ ਵਾਜਬ ਰੇਟ 'ਚ ਗਾਂ ਲੈ ਲਓ, ਸੀਮਨ ਜਿਹੋ ਜਿਹਾ ਲਾਓਗੇ ਉਹੋ ਜਿਹਾ ਮੰਨ ਕੇ ਚੱਲ ਬੱਚਾ ਆਪਾਂ ਲੈਣਾ।
ਲਿਆ ਪੁੱਤ ਲਿਆ ਲਿਆ ਵੀਰੇ। ਆਹ ਬੱਸੀ ਪੈਂਤੀ ਚਵਾ ਦਿਆਂਗੇ, ਸਤਾਈ ਤੋਂ ਅਠਾਈ ਕਿਲੋ ਬੌਲੀਓਂ ਚੱਲੀ ਆ। ਪੈਂਤੀ ਚਵਾ ਦਿਆਂਗੇ, ਪੈਂਤੀ ਉਹਦਾ ਚਵਾ ਦਿਆਂਗੇ।
ਠੀਕ ਹੈ,
ਜਿਆਦੇ ਵੱਡੀਆਂ ਬੈੜਾਂ ਵੀਰੇ, ਇੱਕ ਯਾਰ ਛੋਟੀ ਬੈੜ ਬਹੁਤ ਘੱਟ ਲੱਗੀ ਆ। ਆਹ ਹਜੇ ਵੀਰੇ ਅੱਜ ਹੀ ਆਈ ਆ ਫਾਰਮ ਚੋਂ।
ਠੀਕ ਹੈ।
ਕੱਲਾ ਪੁੱਤ ਰੱਸਾ ਫੜ, ਭੱਜੂਗੀ ਭੱਜੂਗੀ, ਰੱਸਾ ਫੜ।
ਬਾਈ ਜੀ। ਛੇ ਦੰਦ ਦਾ ਫਾਰਮ ਵਾਲੀ ਆ, ਬਾਰਾਂ ਦਿਨ ਦੀ ਬਾਕੀ ਆ, ਪਰ ਅਸੀਂ ਤਾਂ ਇਹ ਵੀਰੇ ਘੱਟੋ ਘੱਟ ਸਤਾਈ ਤੋਂ ਅਠਾਈ ਕਿਲੋ ਮੰਨ ਕੇ ਲਿਆ ਬੱਚਾ ਵੀਰੇ, ਪਰ ਬੱਚਾ ਦੁੱਧ ਇਹ ਵੀ ਵੀਰੇ ਬੱਤੀ ਤੋਂ ਪੈਂਤੀ ਕਿਲੋ ਕੱਢੂ ਕਰਮ ਵਾਲੀ।
ਠੀਕ ਹੈ। ਸੋ ਵੀਰੋ ਚੰਗੀ ਰਾਜੀ ਜਮਾ, ਕਿਆ ਬਾਤ ਆ, ਜਿਵੇਂ ਕਹਿੰਦਾ ਦੁੱਧ ਤੇ ਮਲਾਈ ਠਿੱਕਰੇ ਵਰਗੀ ਆਈ ਵੀ ਆ, ਉਸ ਤਰ੍ਹਾਂ ਦੀ ਬਹਿੜ ਆ ਗਈ। ਮਲਾਈ ਖਾਣ ਨੂੰ ਜੀ ਹਰ ਇੱਕ ਦਾ ਕਰਦਾ ਜਮਾ, ਉਸ ਟਾਈਪ ਦੀ ਬਹਿੜ, ਰਾਜੀ ਸਮੀ ਪਲੀ ਤੇ ਫਿਟਨੈਸ ਲੈਵੇ ਜੀ ਦੁੱਧ।
ਵੀਰੇ ਦੰਦਾਂ 'ਚ ਚਾਰ ਦੰਦੀ ਆ, ਪਰ ਅਸੀਂ ਇਹਨੂੰ ਛੇ ਮੰਨਿਆ ਕਿਉਂਕਿ ਦੋ ਚਾਰ ਦਿਨ 'ਚ ਇਹ ਸਿੱਗ ਵਾਲੇ ਚੱਕ ਲੂਗੀ, ਕਿਉਂ ਦੰਦ ਹਿੱਲ ਰਹੇ ਆ, ਪਰ ਅਸੀਂ ਇਹਨੂੰ ਸਿੱਗੀ ਕਹਿ ਕੇ ਵੇਚਾਂਗੇ, ਪਰ ਹੈ ਹਜੇ ਚੌਗੀ ਆ।
ਠੀਕ ਆ, ਠੀਕ ਹੈ, ਠੀਕ ਹੈ,
ਆ ਆ ਗਿਆ ਵੀਰੇ ਖੀਰਾ ਬੱਚਾ, ਇਹ ਵੀ ਬਾਰਾਂ ਤੋਂ ਤੇਰਾਂ ਦਿਨ ਦਾ ਕੱਚਾ।
ਠੀਕ ਹੈ,
ਦੇਖੋ ਵੀਰੇ ਮੂੰਹ ਮੱਥੇ ਦੀ ਫੇਸ ਕੁਆਲਿਟੀ ਆ ਦੇਖੋ ਜੀ।
ਠੀਕ ਹੈ। ਸੋ ਖੀਰਾ ਬੱਚਾ ਜਮਾ ਦੁੱਧ ਦੰਦਾਂ ਦੇ ਵਿੱਚ ਹਨਾ।
ਹਾਂਜੀ, ਇਹ ਵੀਰੇ ਕੋਈ ਲੀਲੀ ਫੀਲੀ ਕੋਈ ਨਹੀਂ ਲੱਗਣੀ, ਗਾਈਆਂ ਦੇ ਪੁੱਤ ਲੱਗਿਆ ਬਾਈ ਜੀ। ਜਿਹੜਾ ਵੀਰ ਥੋੜਾ ਖਿੱਚੀ ਚੱਲੋ ਬੂਟੇ ਵੀਰ। ਆ ਬੱਚਾ ਵੀ ਵੀਰੇ ਚਾਰ ਦੰਦ ਆ ਗਿਆ।
ਠੀਕ ਹੈ।
ਲੈ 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 ਲਈਆ ਕਰਾਂ, ਕਿਉਂ ਵੀਰੇ ਇੱਕ ਤਾਂ ਸੁਨੇਹਾ ਹੀ ਲਾਇਆ, ਕੱਲੀ ਕੱਲੀ ਤਾਂ ਆਪਾਂ ਦਿਖਾਈ ਨਹੀਂ ਸਕਦੇ। ਇਹ ਵੀ ਚੌਗੀ ਆ ਗਈ ਵੀਰੇ, ਬਾਰਾਂ ਤੋਂ ਤੇਰਾਂ ਦਿਨ ਦੀ ਬਾਕੀ।
ਸੋ ਕੰਪੈਕਟ ਹਵਾਨਾ ਜਿਹੜਾ ਬਹਿੜਾ ਦੇਖੇ ਨੇ, ਇਹ ਨਹੀਂ ਗੱਲ ਵੀ ਲੇਵਾ ਠੱਪ ਠੱਪ ਵੱਜਦਾ ਥੱਲੇ।
ਸੇ ਦੰਦ ਬਾਈ ਜੀ। ਸਰਪੰਚ ਸਾਹਿਬ ਘਮਾਈ ਮਾੜਾ ਜਿਹਾ, ਬੂਟੇ ਲੈ ਲੈਣ ਤਾਂ ਹੋਰ ਖੋਲ ਕੇ ਲਿਆ।
ਸੋ ਲੇਵਾ ਦੇਖੋ ਜਿਹੜੀ ਆ ਬਹਿੜ ਆਪਾਂ ਦੇਖੀ ਜਾਂਦੇ ਆ ਤੇ ਥੱਲੇ ਮਿਲਕ ਵੇਨ ਦੇਖੋ ਜਮਾ ਰੇਲ ਦੀ ਲੀਹ ਵਰਗੀ ਮੋਟੀ ਜਾਂਦੀ ਹੈ ਇੱਕ ਪਾਸੇ ਦੀ ਦੋਨੇ ਪਾਸੇ।
ਦੇਖੋ ਬਾਈ ਜੀ, ਦੇਖੋ
ਕੰਪੈਕਟ ਹਵਾਨਾ, ਫਿਟਨੈਸ ਵਾਲਾ, ਚਾਹੇ ਹੱਥੀ ਚਵਾਈ ਕਰਿਓ ਚਾਹੇ ਮਸ਼ੀਨੀ, ਬੈਠ ਤੇ ਦੋਨੇ ਟਾਈਪ ਦਾ ਥਣ ਲੱਗਿਆ ਵਾ। ਸੋ ਫੇਸ ਬਿਊਟੀ ਵਗੈਰਾ ਚੈੱਕ ਕਰੋ।
ਵੀਰੇ, ਸਾਨੂੰ ਫਾਰਮ ਤੇ ਆ ਕੇ ਜਿਹੜੇ ਮੇਰੇ ਸਿਆਣੇ ਬਜ਼ੁਰਗ ਆ, ਮੇਰੇ ਪਿਤਾ ਦੇ ਹਾਣ ਦੇ ਆ, ਉਹ ਵੀਰੇ ਸਵਾ ਸੇ ਦੇ ਕੇ ਜਾਂਦੇ ਆ ਵੀ ਜਵਾਨੋ ਖਿੱਚੀ ਚੱਲੋ। ਜਿਹੜਾ ਵੀਰੇ ਸੋਸ਼ਲ ਮੀਡੀਆ ਦਾ ਯੁੱਗ ਆ, ਇਹਨੂੰ ਆਪਾਂ ਸਾਫ਼ ਚਲਾਉਣਾ ਵੀਰੇ, ਇਹਨੂੰ ਬੁੱਢਾ ਨਹੀਂ ਹੋਣ ਦੇਣਾ, ਇਹਨੂੰ ਆਪਾਂ ਜਵਾਨ ਰੱਖਣਾ। ਜਵਾਨ ਵੀਰੇ ਤਾਂ ਰਹੂਗਾ ਜੇ ਆਪਾਂ ਕਹਿਣੀ ਤੇ ਕਰਨੀ ਦੇ ਉਹ ਰਹੇ। ਆਪਾਂ ਇਹਨੂੰ ਕਦੇ ਬੁੱਢਾ ਨਹੀਂ ਹੋਣ ਦੇਣਾ, ਇਹਨੂੰ ਜਵਾਨ ਰੱਖਣਾਗਾ। ਅੱਜ ਇਹ ਸੋਸ਼ਲ ਮੀਡੀਆ ਯੁੱਗ ਜਵਾਨੀ ਦੇ ਵਿੱਚ ਚੱਲ ਰਿਹਾਗਾ, ਇਹਦੀ ਜਵਾਨੀ ਬਹੁਤ ਲੰਮੀ ਰੱਖਣੀ ਆ। ਲੰਮੀ ਤਾਂ ਰਹੂ ਤੇ ਵੀਰੇ ਕੱਲਾ ਸੱਚ ਦਾ ਕੰਮ ਕਰਨਾਗਾ ਬਾਈ ਜੀ।
ਸੋ ਜਾਇਜ਼ ਗੱਲ ਆ ਜਮਾ।
ਹਾਂਜੀ,
ਸੋ ਬਹਿੜਾ ਵੀ ਸਾਫ ਸੁਥਰਾ ਵੀਰ ਲਿਆਉਂਦਾ, ਪੈਂਹਠ ਪੈਂਹਠ ਛਿਆਹਠ ਛਿਆਹਠ ਨਾਗ ਇੱਥੇ ਇਕੱਠੇ ਹੋ ਜਾਂਦੇ ਆ ਇੱਕ ਥਾਂ ਤੇ।
ਦੇਖੋ ਵੀਰੇ ਕੋਕੇ, ਕੱਲੀ ਕੱਲੀ ਚੜਦੀ ਤੋਂ ਚੜਦੀ ਆਊਗੀ ਵੀਰੇ, ਲੀਲੀ ਫੀਲੀ ਕੋਈ ਨਹੀਂ ਲੱਗਦੀ। ਵਿੱਚ ਕਹਿੰਦੇ ਸੀਨੀਅਰ ਲਿਆ ਪੰਜਾਹ ਸੱਠ ਗਾਵਾਂ ਚਾਰ ਘੰਟਿਆਂ ਦੇ ਵਿੱਚ ਵੇਚ ਕੇ ਪਾਸੇ ਬਹਿ ਗਿਆ। ਉਹ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ ਬਾਈ ਜੀ, ਲੀਲੀ ਫੀਲੀ ਨਹੀਂ ਵਿਕਦੀਗੀ।
ਸੋ ਵੀਰੋ ਬਹਿੜਾ ਪੂਰੇ ਸਿਲੈਕਟਡ ਪੀਸ ਆ ਸਾਰੇ, ਐਚ ਐਫ ਹਰ ਇੱਕ ਪ੍ਰਕਾਰ ਦੀ ਵੈਰਾਈਟੀ ਇੱਥੇ ਹਾਜ਼ਰ ਆ।
ਵੀਰੇ ਇਹਦਾ ਬੰਦਾ ਸਕਰੀਨਸ਼ਾਟ ਲੈ ਲੈ। ਇਹ ਦੋਂਦੀ ਬੱਸੀ ਆ, ਆਹ ਦੋਂਦੀ ਆ, ਜਿਹੜੀ ਉਹ ਪਹਿਲਾਂ ਗਈ ਸੀ ਉਹ ਚੌਕੀ ਆ ਗਈ।
ਠੀਕ ਹੈ, ਦੋਂਦੀ। ਠੀਕ ਹੈ,
ਉਦੋਂ ਅੱਗੇ ਆ ਬੱਸੀ ਆ ਗਈ ਵੀਰੇ, ਇਹ ਤੀਹ ਲੀਟਰ ਤੇ ਆ ਵੀਰੇ ਇਸ ਵਕਤ, ਤੀਹ ਕਿਲੋ ਤੇ ਆ ਬਾਈ ਜੀ, ਤੀਹ ਕਿਲੋ ਤੇ।
ਠੀਕ ਹੈ,
ਤੋਰ ਬੇਟਾ ਇਹਨੂੰ, ਆ ਦੇਖੋ ਵੀਰੇ ਲੇਵੇ ਤੇ ਨਾੜਾ ਦੇਖੋ।
ਠੀਕ ਹੈ। ਦੇਖੋ ਜਮਾ ਕਿਆ ਬਾਤ ਆ, ਥੱਲੇ ਜਿੰਨੇ ਟਰੈਕਟਰ ਦੀ ਸੀਟ ਦੇ ਮਗਰ ਸਪਰਿੰਗ ਹੁੰਦੇ ਆ, ਨਾੜਾ ਐ ਚੱਕੀ ਫਿਰਦੇ, ਡੂਮਣਾ ਮਖਿਆਲ ਜਿਵੇਂ ਚੁੰਬੜ ਜਾਂਦਾ ਹੁੰਦਾ ਨਾ ਉਸ ਟਾਈਪ ਦਾ। ਤੇ ਡੂਮਣਾ ਮਖਿਆਲ ਦੇ ਵਿੱਚ ਮਸਹਿਦ ਆਪਾਂ ਨੂੰ ਪਤਾ ਹੀ ਆ ਵੀ ਰਮਣੇ ਕਿੰਨਾ ਕੁ ਨਿਕਲਦਾ ਹਨਾ।
ਬਿਲਕੁਲ ਵੀਰੇ, ਬਾਕੀ ਜਿੰਨੀ ਬਾਈ ਜੀ ਗਾਂ ਮੇਰੇ ਫਾਰਮ ਤੇ ਹੋਊਗੀ ਵੀਰੇ, ਆਪਾਂ ਤਾਂ ਕੌਣ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਤਾਂ ਭਰਾਵਾਂ ਦੀਆਂ ਨੇ ਵੀਰੇ। ਕੱਲੀ ਕੱਲੀ ਗਾਂ ਗਿੱਠ ਗਿੱਠ ਦੇ ਗੈਪ ਤੇ ਥਣ ਮਿਲੂਗਾ ਬਾਈ ਜੀ, ਮੁੱਠੀ ਵਾਲਾ ਥਣ ਮਿਲੂਗਾ, ਜਿੰਦ ਜਾਨ ਵਾਲੀ ਬੈੜ ਮਿਲੂਗੀ, ਬੇਸਮੀ ਬੈੜ ਮਿਲੂਗੀ, ਢੰਗ ਕੋਈ ਨਹੀਂ ਮਿਲਦੀ। ਮੈਨੂੰ ਵੀਰ ਜਿਹੜਾ ਆਵੇ, ਕਾਰੀਗਰ ਵੀਰ ਬਹੁਤ ਹੁੰਦੇ ਆ, ਜਿੱਥੇ ਅਸੀਂ ਗਲਤ ਆ ਸਾਨੂੰ ਵੀਰ ਲਾਜ਼ਮੀ ਦੱਸ ਕੇ ਜਾਵੇ, ਕਿਉਂਕਿ ਸਿੱਖਣ ਦਾ ਮੌਕਾ ਮਿਲਦਾ ਵੀਰੇ, ਆਪਾਂ ਤਾਂ ਸਾਰੀ ਉਮਰ ਸਿੱਖਦੇ ਰਹਿਣਾ।
ਜੈ ਗੱਲ ਆ ਜਮਾ।
ਹਾਂਜੀ, ਤੋਰੀ ਚਲੋ, ਲੈ ਜਾਓ ਲੈ ਜਾਓ।
ਤੇ ਆਪਾਂ ਹੁਣ ਜਿਹੜਾ ਸਾਹਮਣੇ ਸਕਰੀਨ ਤੇ ਦੇਖੀ ਜਾਂਦੇ ਆ,
ਇਹ ਵੀਰੇ ਪਿਛਲੇ ਵਾਰੀ ਬਾਕੀ ਰਹਿ ਗਈ ਸੀ ਜਿਹੜੀ ਉਹ ਬੱਸੀ ਚੱਲੀ ਆ, ਉਹ ਵੀ ਪਿਛਲੇ ਵਾਰ ਦੀ ਆ, ਉਹ ਸੂਪੀ ਸੀ ਜਿਹੜੀ ਉਹ ਚੱਲੀ ਆ।
ਠੀਕ ਹੈ, ਤੇ ਆਹ ਤਾਂ ਨਾੜਾਂ ਹੀ ਗਾੜੀਆਂ ਗਾੜੀਆਂ ਕਰੀ ਫਿਰਦੀ ਆ ਜਮਾ।
ਹਾਂਜੀ, ਇਹ ਹਜੇ ਵੀਰੇ ਇਹ ਕੱਚੀ ਵੀਰੇ, ਕੱਚੀ ਆ ਹਜੇ ਵੀ, ਇਹ ਦਸ ਦਿਨ ਨਹੀਂ ਸੂੰਦੀ ਗੀ। ਇਹ ਵੀ ਵੀਰੇ ਜਿਹਨੂੰ ਦੇਵਾਂਗੇ ਤਾਂ ਚਾਲੀ ਕਿਲੋ ਚਵਾ ਕੇ ਹੀ ਦੇਵਾਂਗੇ ਕਰਮ ਵਾਲੀ ਦਾ ਬਾਈ ਜੀ।
ਠੀਕ ਹੈ।
ਹਾਂਜੀ
ਸੋ ਬਰੋ ਬੈੜਾ ਵੀ ਜਿਹੜਾ ਦਿਖਾਉਨੇ ਪਏ ਆ, ਕੱਦ ਕਾਠ ਵਾਲੇ ਵੱਡੀਆਂ, ਜਿਹੜਾ ਜੋੜਾ ਬੈੜਾਂ ਦਾ ਦਿਖਾਇਆਗਾ, ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆ, ਵਾਜਬ ਜਿਹਾ ਰੇਟ ਲਾ ਕੇ ਜਮਾ। ਤੇ ਜਿਵੇਂ ਹੁਣ ਇਹ ਬੈੜਾ ਨਾੜਾ ਨੂੜਾ ਜਿਹਾ ਆ ਗਈਆਂ, ਇਹਨਾਂ ਦੇ ਕਿਤੇ ਇਹ ਤਾਂ ਨਹੀਂ ਗੱਲ ਵੀ ਦੋ ਲੱਖ ਮਿਲਣਾ ਜੀ, ਮੈਂ ਢਾਈ ਲੱਖ ਦੇਣਾ, ਅੱਛਾ ਗ੍ਰਾਹਕ ਆਏਗਾ ਤਾਂ ਦੇਂਗੇ।
ਹਾਂਜੀ ਹਾਂਜੀ ਵੀਰੇ ਸਾਡਾ ਰੇਟ ਦੇਖੋ, ਊਂ ਤਾਂ ਮੇਰੇ ਕੋਲ ਦੋ ਸੌ ਦੇ ਸੱਠ ਵਾਲੇ ਆ, ਦੋ ਪੈਂਹਠ ਵਾਲੇ ਆ। ਅਸੀਂ ਸੱਠ ਤੇ ਪੈਂਹਠ ਨਹੀਂ ਮੰਨਦੇ, ਅਸੀਂ ਸੱਤਰ ਤੋਂ ਹੀ ਬੋਲਦੇ ਆ। ਸੱਤਰ ਤੋਂ ਚੱਲ ਕੇ ਵੀਰੇ ਲੱਖ ਤੱਕਰ ਕੰਮ ਹੋਊਗਾ। ਜਿਵੇਂ ਇੱਥੋਂ ਆ ਦਸ ਕੁ ਸੌਦੇ ਨੇ ਵੀਰੇ, ਦਸ ਖਣੀ ਬਾਰਾਂ ਹੋ ਜਾਣਾ ਇੱਕ ਯਾਰ, ਇਹ ਲੱਖ ਤੋਂ ਬਾਹਰ ਆ। ਤੇ ਡੇਢ ਲੱਖ ਤੋਂ ਬਾਹਰ ਸਾਨੂੰ ਪਤਾ ਹੀ ਨਹੀਂ ਵੀ ਗਾਂ ਹੁੰਦੀ ਕੀ ਆ।
ਅੱਛਾ, ਉਹ ਨਹੀਂ ਗੱਲ।
ਉਹ ਤਾਂ ਵੀਰੇ ਕੰਮ ਹੀ ਨਹੀਂ। ਜੇ ਸਾਡੀ ਆਪਦੀ ਵੀ ਕੋਈ ਇੱਕ ਲੱਖ ਪਚਵੰਜਾ ਹਜ਼ਾਰ ਦੀ ਖਰੀਦੀ ਜਾਵੇ, ਉਹ ਵੀ ਵੀਰੇ ਪੰਜ ਚਾਹੇ ਜੇਬ ਚੋਂ ਪਾ ਦਈਏ, ਕਿਸੇ ਚੋਂ ਹੋਰ ਕਮਾ ਲਾਂਗੇ, ਡੇਢ ਤੋਂ ਤਾਹਾਂ ਜਾਣਾ ਨਹੀਂ ਬਾਈ ਜੀ। ਫੋਨ ਜੇ ਵੀ ਆਉਂਦੇ ਹੁੰਦੇ ਨੇ, ਆਪਾਂ ਵੀਰੇ ਜਿਹੜੇ ਪੰਜਾਹ ਪੰਜਾਹ ਹਜ਼ਾਰ ਗਾਈਆਂ ਦੇ ਵਿੱਚੋਂ ਨਫਾ ਕਮਾਉਂਦੇ ਆ, ਉਹ ਆਪਾਂ ਨੰਗੇ ਕਰਨੇ ਆ, ਸੈੱਲ ਨਹੀਂ ਲੈਣ ਦੇਣੀ। ਸੌ ਦੇ ਨੋਟ ਦੀ ਵੀਰੇ ਕਦਰ ਦਾ ਪਤਾਗਾ ਵੀ ਕਿਵੇਂ ਬਣਦਾਗਾ, ਕਿਉਂ ਹਰ ਇੱਕ ਵੀਰ ਨੇ ਵੀਰੇ ਬੱਚਿਆਂ ਦੇ ਮੂੰਹ ਚੋਂ ਕੱਢ ਕੱਢ ਕੇ ਸੌ ਸੌ ਕਰਕੇ ਵੀਰੇ ਇਕੱਠੇ ਕਰੇ ਹੁੰਦੇ ਆ, ਕਿਉਂਕਿ ਬਹੁਤ ਵੀਰੇ ਹੱਕ ਦਾ ਪੈਸਾ ਹੁੰਦਾ, ਕਿਸੇ ਦੀ ਜੇਬ ਤੇ ਡਾਕਾ ਨਹੀਂ ਮਾਰਨਾ ਚਾਹੀਦਾ। ਆਪਦੇ ਮਨੋਂ ਵੀਰੇ ਸੱਚਾ ਕੰਮ ਕਰਦੇ ਜਾਂਦੇ ਆ ਤੇ ਸੱਚਾ ਹੀ ਕਰਾਂਗੇ।
ਅੱਗੇ ਆਪਾਂ ਥੱਲੇ ਬੈੜਾ ਦੇਖੀ ਜਾਂਦੇ ਆ ਜੀ।
ਹਾਂਜੀ, ਉਦੋਂ ਅੱਗੇ ਵੀਰੇ ਦੇਖ ਸਕਦੇ ਹੋਗੇ ਵਿੱਚ ਕੱਚੀਆਂ ਵੀ ਆ। ਆਹ ਮੂੰਹ ਦਿਖਾਓ, ਦੇਖੋ ਜਰਸੀਆਂ ਕਈ ਨੇ ਵੀਰੇ, ਆ ਦੇਖੋ, ਆ ਦੇਖੋ ਮੂੰਹ ਦੇਖੋ।
ਠੀਕ ਹੈ। ਸੋ ਦੇਖੋ ਸਾਫ ਸੁਥਰੀ ਜਰਸੀ, ਟੋਆ ਜਮਾ, ਕਿਆ ਬਾਤ ਆ ਹਨਾ।
ਹਾਂਜੀ ਹਾਂਜੀ, ਉਹ ਪਹਿਲੀ ਵੀਰੇ ਦੋ ਦੰਦ ਆ ਗਈ, ਇਹ ਵੀਰੇ ਚਾਰ ਦੰਦ ਆ ਗਈ।
ਠੀਕ ਹੈ, ਠੀਕ ਹੈ,
ਆ ਐਰ ਸਰ ਪਿਛਲੀ ਵਾਰ ਬਾਕੀ ਰਹਿ ਗਈ, ਇਹਨੇ ਰਾਤ ਬੱਚਾ ਧਰਤਾਗਾ, ਖਾਲੀ ਕਰੀ ਆ ਬੌਲੇ ਚੋਂ, ਦੇਖੋ ਕੀ ਨਿਚੋੜ ਕੱਢਦੀ ਆ।
ਠੀਕ ਹੈ,
ਆਹ ਦੇਖ ਸਕਦੇ ਹੋ ਵੀਰੇ ਛੇ ਦੰਦ, ਦੇਖੋ ਮੂੰਹ ਮੱਥੇ ਦੀ।
ਠੀਕ ਹੈ, ਠੀਕ ਹੈ,
ਬਾਕੀ ਇਹ ਨਹੀਂ ਵੀ ਵੀਰੇ ਲੀਲੀ ਫਿੱਲੀ ਕੋਈ ਨਹੀਂ ਹੈਗੀ, ਨਾ ਲਾਈਏ।
ਠੀਕ ਹੈ,
ਆਹ ਦੇਖੋ ਵੀਰੇ ਬੱਸੀ ਤਾਜੀ ਸੂਈ, ਮੂੰਹੋਂ ਚਾਰ ਦੰਦ, ਮੂੰਹੋਂ ਚਾਰ ਦੰਦ ਵੀਰੇ, ਬਾਈ ਕਿਲੋ ਬੌਲੇ ਤੇ ਚੱਲਦੀ ਆ ਹਜੇ ਇਸ ਵਕਤ, ਚੌਵੀ ਤੋਂ ਪੱਚੀ ਦੇਊਗੀ।
ਠੀਕ ਹੈ ਜੀ, ਠੀਕ ਹੈ। ਅੱਗੇ ਆ ਗਈ ਆਪਣੀ।
ਉਹ ਤੂੰ ਅੱਗੇ ਆਹ ਦੇਖ ਲਓ ਵੀਰੇ, ਇਹ ਵੀ ਜਰਸੀ ਤੇ ਦੇਖੋ ਥਣ ਲੇਵਾ, ਇਹ ਨਾ ਕੋਈ ਸੋਚੇ ਵੀ ਇੱਥੇ ਲਾਤੀ ਖਣੀ ਕੀ ਹੋਣਗੇ।
ਠੀਕ ਹੈ, ਗੁੱਲੇ ਵਾਲਾ ਥਾਣਾ।
ਦੇਖੋ ਨਾੜਾ ਵੀਹ ਕਿਲੋ ਥੱਲੇ ਵਾਲਾ ਕੰਮ ਹੈ ਨਹੀਂਗਾ ਬਾਈ ਜੀ।
ਠੀਕ ਹੈ,
ਟਰਾਂਸਪੋਰਟ ਦੀ ਸੁਵਿਧਾ ਵਾਧੂ ਆ ਗਈ, ਤੇਰਾਂ ਰੁਪਏ ਕਿਲੋਮੀਟਰ ਚੱਲਦਾ ਛੋਟੇ ਹਾਥੀ ਦਾ ਪੰਜਾਬ ਪੰਜਾਬ ਦਾ, ਉੱਪਰ ਸੱਤ ਪਈਊ ਥੱਲੇ ਗੱਦਾ ਲੱਗਿਆ। ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਲੈਣੀ ਆ ਬੇਚਿੰਤ ਹੋ ਕੇ ਆਵੇ, ਇੱਕ ਦੂਜੇ ਨਾਲ ਸਾਂਝੀ ਪਾ ਕੇ ਮੋੜਾਂਗੇ। ਬਲੈਰੋ ਦਾ ਪੰਜਾਬ ਦਾ ਪੰਦਰਾਂ ਰੁਪਏ ਆ, ਅਦਰ ਸਟੇਟ ਦਾ ਹਾਥੀ ਦਾ ਪੰਦਰਾਂ ਗਾ, ਕਿਸੇ ਹੋਰ ਸਟੇਟ ਦਾ ਜਿਵੇਂ ਹਰਿਆਣਾ ਰਾਜਸਥਾਨ ਲਾ ਲਓ, ਬਲੈਰੋ ਦਾ ਸਤਾਰਾਂ ਰੁਪਏ ਆ। ਕਿਰਾਇਆ ਉਹ ਹੋਊਗਾ, ਆਪਦੇ ਪਿੰਡੋਂ ਪੁੱਛ ਲੈ, ਜੇ ਨਾ ਹਜ਼ਾਰ ਤੋਂ ਪੰਦਰਾਂ ਸੌ ਦਾ ਫਾਇਦਾ ਹੋਵੇ ਵੀਰੇ, ਦੇਣਦਾਰ ਹੋਵਾਂਗੇ।
ਠੀਕ ਹੈ।
ਹਾਂਜੀ, ਉਦੋਂ ਅੱਗੇ ਆ ਗਈ ਥੋੜੀ ਜੀ ਫਿੱਕੀ ਜੀ ਆ, ਬਾਹਲੀ ਭਾਅ ਚ ਮਿਲ ਗਈ, ਭਾਅ ਚ ਦੇਵਾਂਗੇ। ਅੱਗੇ ਆ ਗਈ ਵੀਰੇ ਸਾਹੀਵਾਲ। ਸਾਹੀਵਾਲ ਲੀਲੀ ਫੀਲੀ ਕੋਈ ਨਹੀਂ ਲੱਗੀ, ਲੱਗਣਗੇ ਕੋਕੇ, ਦੇਖੋ ਥਣ ਲੇਵੇ ਵਾਲੀ ਬਾਈ ਜੀ।
ਠੀਕ ਹੈ।
ਉਦੋਂ ਅੱਗੇ ਵੀਰੇ ਆ ਆ ਗਈ ਬੱਸੀ, ਦੂਜਾ ਸੂਆ, ਦੇਖੋ ਹਫਤੇ ਦੀ ਬਾਕੀ ਵੀਰੇ।
ਠੀਕ ਹੈ।
ਆਹ ਤਾਜੀ ਸੂਈ ਆ ਗਈ, ਇੱਕ ਘੰਟਾ ਹੋਇਆ, ਪੱਥਰ ਵਰਗੀ ਬੈੜ ਆ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ। ਬਾਈ ਕਿਲੋ ਦੁੱਧ ਕਹਿ ਕੇ ਦੇਵਾਂਗੇ, ਪਰ ਪੱਚੀ ਦੇਊਗੀ।
ਠੀਕ ਹੈ।
ਹਾਂ, ਮਾੜੀ ਬੈੜ ਕੋਈ ਵੀ ਨਹੀਂ ਲੱਗੀ, ਅੰਦਰ ਬਥੇਰੀਆਂ ਦਿਖਾਉਣੇ ਆ। ਬਾਕੀ ਮਾੜਾ ਜਿਹਾ ਉਹ ਬੱਚਿਆਂ ਤੇ ਮਰਵਾ ਦਿਓ ਜ਼ੂਮ ਕਰਕੇ। ਦੇਖੋ ਵੀਰੇ, ਬੱਤੀ ਤੇਤੀ ਬੱਚੇ ਖੜੇ ਆ, ਦੇਖੋ।
ਸੋ ਦੇਖੋ ਸੂਈਆਂ ਸਵਾਈਆਂ ਬੱਚਿਆਂ ਦੇ ਮੇਲੇ ਲੱਗੇ ਪਏ ਜਮਾ।
ਹਾਂਜੀ, ਜਿਹਦੇ ਮਗਰ ਬੱਸੀ ਹੋਊਗੀ, ਗੁੰਮਰਾਹ ਨਹੀਂ ਕਰਨਾ ਕਿਸੇ ਵੀਰ ਨੂੰ।
ਠੀਕ ਹੈ।
ਹਾਂ, ਵਿੱਚ ਕਹਿੰਦੇ ਜੀ ਬੱਸੀ ਦੇਤੀ, ਵੀਹ ਹਜ਼ਾਰ ਦੀ ਕੱਟ ਲਾਂਗੇ ਆ। ਉਹ ਵੀਰੇ ਦੇਖੋ, ਇੱਕ ਬੰਦੇ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ, ਉਹ ਗੱਲਾਂ ਦੇ ਝਮੇਲੇ 'ਚ ਫਸਣਾ ਵੀ ਨਹੀਂ ਚਾਹੀਦਾ ਵੀਰਾਂ ਨੂੰ।
ਠੀਕ ਹੈ।
ਹਾਂਜੀ, ਉਹ ਤੋਂ ਅੱਗੇ ਵੀਰੇ ਤਾਜੀ ਸੂਈ ਆ, ਇਹ ਵੀ ਚੰਗੇ ਦੁੱਧ ਤੇ ਹੈਗੀ, ਪਰ ਹਜੇ ਮੇਰੇ ਹਿਸਾਬ ਨਾਲ ਵੀਹ ਕੁ ਦੇ ਆਈਡੀਏ ਤੇ ਮੰਨੇ ਬੰਦਾ, ਦੁੱਧ ਪਰ ਜ਼ਿਆਦਾ ਦੇਊਗੀ।
ਠੀਕ ਹੈ।
ਉਹ ਤੋਂ ਅੱਗੇ ਕਾਲੀ ਬੱਸੀ ਤਾਜੀ ਸੂਈ ਆ, ਇਹ ਅਠਾਰਾਂ ਕਿਲੋ ਤੇ ਚੱਲ ਰਹੀ ਆ ਵੀਰੇ। ਇਹ ਵੀਰੇ ਕੱਚੀ ਆ, ਬਾਰਾਂ ਤੋਂ ਤੇਰਾਂ ਦਿਨ ਦੀ, ਸੂਆ ਹੋ ਤੀਜਾ ਹੋਵੇ।
ਠੀਕ ਹੈ।
ਆਹ ਪਲੂਣ ਬੱਸੀ ਆ ਵੀਰੇ, ਇਹ ਪਿਛਲੇ ਲਾਟ ਦੀ ਬਾਕੀ ਆ, ਛੇ ਬੈੜਾਂ ਬਾਕੀ ਰਹਿ ਗਏ ਪਿਛਲੇ ਲਾਟ 'ਚ।
ਠੀਕ ਹੈ।
ਆ ਵੀ ਵੀਰੇ ਇਹ ਦੂਜਾ ਸੂਆ, ਇਹ ਵੀ ਬਾਰਾਂ ਤੋਂ ਤੇਰਾਂ ਦਿਨ ਦੀ ਕੱਚੀ ਆ। ਚਲੋ ਇਹ ਆਪਾਂ ਆਫਰ ਲਾ ਦਈਏ ਇੱਕ ਫਿਰ, ਅਠਵੰਜਾ ਅਠਵੰਜਾ ਦੀ ਦੇ ਦਿਆਂਗੇ, ਅਠਵੰਜਾ ਆਫਰ ਆਫਰ ਲਾਤਾ।
ਹਾਂਜੀ, ਅਠਵੰਜਾ ਹਜ਼ਾਰ ਦੀ ਆ ਬੱਚੀ ਆਪਾਂ।
ਤੇ ਆ ਵੀਰੇ ਤਾਜੀ ਸੂਈ ਆ ਗਈ, ਇਹਦੇ ਥੱਲੇ ਬਾਈ ਕਿਲੋ ਹੋਊਗਾ ਜੀ, ਕਾਫੀ ਜਰਸੀ ਆ, ਬਾਈ ਕਿਲੋ ਹੋਊਗਾ ਵੀਰੇ।
ਠੀਕ ਹੈ। ਠੀਕ ਹੈ। ਠੀਕ ਹੈ। ਬਾਈ ਕਿਲੋ ਦੁੱਧ ਤੇ ਥਣਾਂ ਦੇ ਵਿੱਚ ਧਾਰਾਂ ਵੱਜਣਗੀਆਂ ਜਮਾ, ਲਾਹੌਰ ਸੁਣਨਗੀਆਂ ਜਮਾ।
ਹਾਂਜੀ ਬਿਲਕੁਲ ਵੀਰੇ, ਤਾਜੀ ਸੂਈ ਆ, ਸੋਲਾਂ ਕਿਲੋ ਤੋਂ ਚੱਲੀ ਆ ਹਜੇ।
ਠੀਕ ਹੈ।
ਹਾਂਜੀ ਵੀਰੇ, ਉਦੋਂ ਅੱਗੇ ਆ ਵੀ ਤਾਜੀ ਸੂਈ ਆ, ਇਹ ਚੌਦਾਂ ਕਿਲੋ ਤੋਂ ਚੱਲੀ ਆ ਵੀਰੇ ਹਜੇ।
ਠੀਕ ਹੈ।
ਇਹ ਨਹੀਂ ਵੀ ਵਪਾਰੀ ਦੇ ਘਰੇ ਵੀਹ ਵਾਲੀ ਜੰਮੂਗੀ, ਚਲੋ ਹੈਗੀਆਂ ਨੇ, ਪਰ ਇੰਨਾ ਪਤਾ ਵੀ ਸਤਾਰਾਂ ਅਠਾਰਾਂ ਤੋਂ ਮਰਦੀਆਂ ਨੇ ਹੈਗੀਆਂ, ਦੋ ਚਾਰ ਕਸੌਦੇ ਨੇ ਜਿਹੜੇ ਵੀਹ ਤੋਂ ਥੱਲੇ ਵਾਲੇ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਉਦੋਂ ਅੱਗੇ ਆ ਆ ਗਈ ਤਾਜੀ ਸੂਈ ਵੀਰੇ, ਇਹ ਬਾਈ ਤੇ ਹੋਊ ਇਸ ਵਕਤ ਜੀ।
ਠੀਕ ਹੈ।
ਉਦੋਂ ਅੱਗੇ ਆ ਤਾਜੀ ਆ ਗਈ ਵੀਰੇ, ਇਹ ਤੇਈ ਤੋਂ ਚੌਵੀ ਤੇ ਹੋਊਗੀ। ਆਹ ਤਾਜੀ ਆ ਗਈ, ਇਹ ਵੀ ਵੀਹ ਤੋਂ ਬਾਹਰ ਆ।
ਠੀਕ ਹੈ।
ਉਹ ਵੀ ਤਾਜੀ ਆ ਗਈ, ਉਹ ਵੀ ਤਾਜੀ ਆ ਗਈ। ਤੇ ਤਿੰਨ ਕ ਮਗਰ ਨੇ ਤਾਜ਼ੀਆਂ, ਹਜੇ ਹੁਣੀ ਸਵਾਈਆਂ ਆਪਾਂ ਖੋਲੀਆਂ ਨਹੀਂ ਗਿਆ।
ਠੀਕ ਹੈ।
ਤੇ ਬਾਕੀ ਵੀਰੇ ਵੀਡੀਓ ਤੁਸੀਂ ਸਾਰੀ ਦੇਖ ਲਈ ਆ। ਨੰਬਰ ਮੈਂ ਦੁਬਾਰਾ ਬੋਲ ਦਿਆਂ, ਕੱਲ ਨੂੰ ਕੋਈ ਵੀਰ ਨਾ ਆਵੇ, ਮੈਂ ਖਾਲੀ ਮੁੜੂਗਾ, ਫਿਰ ਲਾਂਭਾ ਨਾ ਦੇਵੇ, ਮੈਂ ਫਾਰਮ ਤੇ ਹੋਣਾ ਨਹੀਂਗਾ। ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਮੇਨ ਨੰਬਰ ਆ। ਐਮਰਜੈਂਸੀ ਨਾ ਲੱਗੇ ਮੇਰੇ ਭਰਾ ਵਾਲਾ ਲਾ ਲਿਓ ਪਚਾਨਵੇਂ ਜ਼ੀਰੋ ਅਠਾਰਾਂ ਤਰਵੰਜਾ ਸੱਤ ਸੌ ਚਾਰ। ਇਹ ਤੇ ਕੱਲਾ ਤੁਸੀਂ ਲਿਖਾਉਣਾ ਹੀ ਹੈ, ਜਿਹਨੇ ਆਉਣਾ ਹੈਗਾ, ਜਿਹਨੇ ਆਉਣਾ ਐਡਰੈਸ ਪੁੱਛਣਾ ਸਿਰਫ ਕੱਲਾ ਉਹ ਤੇ ਫੋਨ ਲਾਵੇ, ਹੋਰ ਨਾ ਲਾਵੇ। ਤੇ ਬਾਕੀ ਵੀਰੇ ਐਂਡ ਤੇ ਗੱਲ ਲਾਜ਼ਮੀ ਕਹਿਣਾ ਬਾਈ ਜੀ, ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਆ, ਘਰ ਦੀ ਗਊ ਕੋਈ ਨਹੀਂ, ਆਪਦੇ ਮਨੋਂ ਵੀਰੇ ਸਾਫ਼ ਕੰਮ ਕਰਦੇ ਆ, ਪੈਸੇ ਤੁਸੀਂ ਖਰਚਣੇ ਆ ਬਾਈ ਜੀ, ਤਸੱਲੀ ਕਰਨ ਦਾ ਤੁਹਾਡਾ ਹੱਕ ਬਣਦਾ, ਆਪਦਾ ਦੇਖ ਕੇ ਨਿਰਖ ਪਰਖ ਨਾਲ ਲਓ ਵੀਰੇ। ਜਦੋਂ ਗੇਟੋਂ ਬਾਹਰ ਚਲੀ ਗਈ ਸਾਡੀ ਕਿਸੇ ਕਿਸਮ ਦੀ ਕੋਈ ਵੀ ਗਾਰੰਟੀ ਨਹੀਂ ਹੋਊਗੀ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।